ਦੀਆਂ ਜਥੇਬੰਦੀ ਦੀਆਂ ਖਬਰਾਂ ਲਾਉਂਦੇ ਆ। ਮੈਂ ਇਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ ਆ। ਤੇ ਹੁਣ ਮੈਂ ਸੰਜੇ ਲੂਥਰਾ ਜੀ ਨੂੰ, ਸਾਡੇ ਚੇਅਰਮੈਨ ਪੰਜਾਬ ਨੂੰ, ਉਹ ਵੀ
ਤੇ ਬਿੱਟੂ ਧਾਮੀ ਜੀ, ਮੀਤ ਪ੍ਰਧਾਨ ਕਪੂਰਥਲੇ।
ਬਿੱਟੂ ਧਾਮੀ ਜੀ, ਮੀਤ ਪ੍ਰਧਾਨ ਜ਼ਿਲ੍ਹਾ ਕਪੂਰਥਲਾ ਤੋਂ, ਉਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ।
ਕਾਕਾ, ਮੈਂ 10 ਕੁ ਮਿੰਟ ਹੀ ਲੈਣੇ ਪੁੱਤਰ।
ਉਹਦੇ ਫੋਨ ਬੰਦ ਕਰ ਲਓ ਮਿੰਟ।
ਇਹ ਜਿੰਨੇ ਵੀ ਇੱਥੇ ਬੈਠੇ ਆ, ਸਾਰੇ ਸਮਾਜ ਦੇ ਹੀਰੇ ਬੈਠੇ ਆ। ਇਹ ਕੋਈ ਆਮ ਪਬਲਿਕ ਨਹੀਂ ਹੈ, ਕਿਉਂਕਿ ਇਹਨਾਂ ਵਿੱਚੋਂ ਕਿਸੇ ਨੇ ਇੱਕ ਦਿਨ ਬੁਲੰਦੀਆਂ ਤੇ ਪਹੁੰਚਣਾ। ਜਿਹੜਾ ਮੈਂ ਤੁਹਾਨੂੰ ਭਾਸ਼ਣ ਦੇਣ ਆਇਆ, ਸ਼ਾਇਦ ਕਿਸੇ ਲੀਡਰ ਨੇ ਤੁਹਾਨੂੰ ਨਹੀਂ ਦਿੱਤਾ। ਸਾਡਾ ਚੱਕਰ ਕੋਈ ਹੋਰ ਹੈ ਵੀ ਸਮਾਜ ਅੱਗੇ ਕਿੱਦਾਂ ਜਾਣਾ, ਸਮਾਜ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ। ਕਿਉਂਕਿ ਜੇ ਵੋਟ ਦੇ ਚੱਕਰ 'ਚ ਹੋਈਏ ਤਾਂ ਆਪਾਂ ਜਿੰਨੀ ਮਰਜ਼ੀ ਭੀੜ ਇਕੱਠੀ ਕਰ ਲਈਏ। ਜੋ ਬੋਲੇ ਸੋ ਨਿਰਭੈ। ਇਦਾਂ ਨਹੀਂ ਯਾਰ, ਕੋਈ ਇੱਕ ਵਿਸ਼ੇਸ਼ ਮੀਟਿੰਗ ਭੋਗਪੁਰ ਵਿੱਚ ਹੋ ਰਹੀ ਹੈ। ਤੁਹਾਨੂੰ ਬਹੁਤ ਕੁਝ ਸਾਡੇ ਬੰਦਿਆਂ ਨੇ ਤੁਹਾਨੂੰ ਦੱਸਿਆ ਕਿ ਮੋਰਚੇ ਦੀ ਖਾਸੀਅਤ ਕੀ ਹੈ। ਮੈਂ ਤੁਹਾਨੂੰ 5 ਮਿੰਟ ਦਾ 10 ਮਿੰਟ ਲੈਣੇ ਆ। ਤਰਾਸ਼ ਕੇ ਸਮਾਜ ਦੇ ਵਿੱਚ ਸਿੱਟਣਾ, ਸਮਾਜ ਦੇ ਵਿੱਚ ਸਿੱਟਣਾ ਵੀ ਭਾਈ ਜਾ ਕੇ ਸਮਾਜ ਦੀ ਸੇਵਾ ਕਰੋ, ਕਿਉਂਕਿ ਸਮਾਜ ਦੀ ਸੇਵਾ ਕਰਨਾ ਹਰੇਕ ਬੰਦੇ ਦਾ ਕੰਮ ਨਹੀਂ ਹੈ। ਘਰ ਬੱਚੇ ਕਿਸੇ ਨੇ ਪਾਲਣੇ ਆ, ਕਿਸੇ ਨੇ ਕੁਛ ਕਰਨਾ, ਲੇਕਿਨ ਸਮਾਜ ਦੀ ਸੇਵਾ ਉਹ ਇਨਸਾਨ ਕਰ ਸਕਦਾ ਜਿਹਨੂੰ ਪ੍ਰਮਾਤਮਾ ਬਲ ਬਖਸ਼ੇ। ਹਰੇਕ ਬੰਦਾ ਸਮਾਜ ਦੀ ਸੇਵਾ ਨਹੀਂ ਕਰ ਸਕਦਾ। Balmiki sangharsh morcha ਨੇ ਇਹੋ ਜਿਹੇ ਆਗੂ ਪੈਦਾ ਕੀਤੇ ਆ ਕਿ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹੀ ਕਹਾਂਗਾ ਕਿ ਇੱਕ ਸਿਕਿਉਰਿਟੀ ਗਾਰਡ ਮੋਨੂ ਤੇਜੀ ਜੀ ਸਾਡੇ ਨਾਲ ਅੱਜ ਤੋਂ 5-6 ਸਾਲ ਪਹਿਲਾਂ ਮਿਲੇ ਸੀਗੇ। ਉਹਨਾਂ ਦੇ ਨਾਲ ਸਾਡੇ ਸੰਜੇ ਲੂਥਰਾ ਜੀ, ਚੇਅਰਮੈਨ ਪੰਜਾਬ, ਇਹਨਾਂ ਨਾਲ ਮੇਰੀ ਮੁਲਾਕਾਤ ਹੋਈ ਅੱਜ ਤੋਂ 7-8 ਸਾਲ ਪਹਿਲਾਂ। ਕੋਈ ਝਗੜਾ ਸੀਗਾ ਪੁਲਿਸ ਦੇ ਨਾਲ, ਕੋਈ ਲੋਕ ਪਰੇਸ਼ਾਨ ਕਰ ਰਹੇ ਸੀ ਇਹਨਾਂ ਨੂੰ ਕਿਸੇ ਕੇਸ ਵਿੱਚ। ਕੇਸ ਕਾਹਦਾ ਸੀਗਾ? ਕਤਲ ਦਾ। ਕੋਈ ਇਹਨਾਂ ਦਾ ਵਿੱਚ ਵੀ ਨਾਮ ਵੱਜ ਰਿਹਾ ਸੀਗਾ। ਤੇ ਇਹ ਮੈਨੂੰ ਕਿਸੇ ਕੋਲ ਲੈ ਕੇ ਆਏ, ਕੋਈ ਬੰਦਾ ਲੈ ਕੇ ਆਇਆ, ਮੇਰੇ ਕੋਲ ਆਇਆ। ਮੈਂ ਕਿਹਾ, ਕਾਕਾ, ਜੇ ਤਾਂ ਤੂੰ ਕੀਤਾ ਤਾਂ ਫਿਰ ਮੇਰੇ ਨਾਲ ਭੁਗਤਣਾ ਪੈਣਾ, ਤੇ ਜੇ ਨਹੀਂ ਕੀਤਾ ਤੇ ਮੈਨੂੰ ਸਹੀ ਤਰ੍ਹਾਂ ਦੱਸੀਂ, ਫਿਰ ਅਸੀਂ ਹਿੱਕ ਤਾਣ ਕੇ ਤੇਰੇ ਨਾਲ ਖੜੇ ਹੋਵਾਂਗੇ। ਮਕਸੂਦਾ ਥਾਣੇ ਬਹਿ ਗਏ।
100-150 ਬੰਦਾ ਦੂਸਰੇ ਪਾਸਿਓਂ, ਅਸੀਂ ਸਿਰਫ ਚਾਰ ਪੰਜ ਜਣੇ। ਗੱਲਾਂ ਬਾਤਾਂ ਹੋਈਆਂ, SHO ਬਹਿ ਗਿਆ। ਉਹ ਥੋੜਾ ਜਿਹਾ ਉੱਚੀ ਆਵਾਜ਼ 'ਚ ਗੱਲ ਕਰਨ ਲੱਗੇ ਆਪੋਜੀਸ਼ਨ ਪਾਰਟੀ। ਮੈਂ ਉਹਨਾਂ ਨੂੰ ਕਿਹਾ ਕਿ ਜ਼ਿੰਦਗੀ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਕਿ ਸਾਡੇ ਮੋਰਚੇ ਦੀ ਸਭ ਤੋਂ ਵੱਡੀ ਖੂਬੀ ਹੈ ਕਿ ਅਸੀਂ ਪਹਿਲਾਂ ਨਿਮਰਤਾ ਨਾਲ ਨਿਭ ਕੇ, ਕਿਉਂਕਿ ਬਾਬੇ ਨਾਨਕ ਨੇ ਕਿਹਾ, ਜੋ ਇਨਸਾਨ ਨਿਭਣਾ ਨਹੀਂ ਜਾਣਦਾ ਨਾ, ਉਹ ਤਰੱਕੀ ਨਹੀਂ ਕਰ ਸਕਦਾ। ਨਾਨਕ ਨੀਵਾਂ ਜੋ ਚਲੇ, ਲੱਗੇ ਨਾ ਤੱਤੀ ਵਾ, ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਇਹ ਕਿਹਨੇ ਕਿਹਾ? ਬਾਬੇ ਨਾਨਕ ਨੇ। ਸਾਡਾ ਸਭ ਤੋਂ ਪਹਿਲਾ ਮੋਟੋ ਕੀ ਹੈ? ਕਿ ਨਿਭ ਕੇ ਚੱਲਣਾ। ਜੇਕਰ ਸਾਨੂੰ ਕਿਸੇ ਦੀ ਖਾਤਰ ਪੈਰ ਵੀ ਫੜਨੇ ਪੈ ਜਾਣ ਤੇ ਬੰਦੇ ਦਾ ਭਲਾ ਹੋਣਾ ਚਾਹੀਦਾ, ਅਸੀਂ ਪੈਰ ਵੀ ਫੜਦੇ ਹਾਂ। ਲੇਕਿਨ ਉਹਨਾਂ ਨੇ ਸਾਨੂੰ ਅੱਖਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਤਿੰਨ ਚਾਰ ਜਣੇ ਸੀਗੇ। SHO ਨੂੰ ਮੈਂ ਕਿਹਾ, ਗੱਲ ਸੁਣ ਲੈ SHO, ਜੇ ਤਾਂ ਬੰਦੇ ਨੇ ਕਤਲ ਕੀਤਾ ਵਾ ਤੇ ਕੋਈ ਪ੍ਰੂਫ ਹੈਗਾ ਕੋਈ, ਤੇ ਨਾਂ ਜਿੱਦਾਂ ਮਰਜ਼ੀ ਪਾ ਦੀਂ ਕਤਲ 'ਚ, ਤੇ ਜੇ ਉਦਾਂ ਪਾਇਆ ਤੇ ਫਿਰ ਆਪਣਾ ਸੋਚ ਵਿਚਾਰ ਲਵੀਂ। ਮੈਂ ਕਿਹਾ, ਉੱਠ ਸੰਜੇ, ਅਸੀਂ ਚੱਲੇ ਆ। ਅਸੀਂ ਉੱਠ ਕੇ ਆ ਗਏ ਉੱਥੋਂ। ਤੁਸੀਂ ਯਕੀਨ ਕਰਿਓ, ਉਹ ਦਿਨ ਤੇ ਅੱਜ ਦਾ ਦਿਨ, ਇਹ ਮੁੰਡਾ ਸਾਡੇ ਨਾਲ ਐਦਾਂ ਦਾ ਜੁੜਿਆ, ਕਹਿੰਦਾ, ਪ੍ਰਧਾਨ ਜੀ, ਬੜੇ ਪ੍ਰਧਾਨ ਦੇਖੇ, ਬੜੇ ਕੁਝ ਦੇਖੇ, ਲੇਕਿਨ ਤੁਹਾਡੇ ਵਰਗਾ ਅਸੀਂ ਪ੍ਰਧਾਨ ਨਹੀਂ ਕੋਈ ਦੇਖਿਆ। ਕਹਿਣ ਦਾ ਮਤਲਬ ਇਹ ਹੈ, ਮੋਨੂ ਤੇਜੀ ਦੇਖੋ, ਸਿਕਿਉਰਿਟੀ ਗਾਰਡ ਤੋਂ MLA election ਲੜ ਲਿਆ। ਜਦੋਂ ਚਾਰ ਚਾਰ ਗਨਮੈਨ ਇਹਨਾਂ ਘੁੰਮਦੇ ਸੀ ਪਿੰਡ ਦੇ ਵਿੱਚ, ਤੇ ਸ਼ਾਹੂਕਾਰ ਦੇ ਸੱਪ ਲੜਦਾ ਸੀਗਾ ਵੀ ਯਾਰ, ਇੱਕ ਸਿਕਿਉਰਿਟੀ ਗਾਰਡ MLA election ਲੜਨ ਲੱਗ ਗਿਆ। ਚਾਰ ਗਨਮੈਨ ਨਾਲ ਮਿਲ ਗਏ, ਦੋ ਗਨਮੈਨ ਬਾਹਰ ਬੈਠੇ ਸੀ ਘਰ ਦੇ, ਹਾਂਜੀ, ਦੋ ਗਨਮੈਨ ਗੱਡੀ 'ਚ ਘੁੰਮਦੇ ਸੀਗੇ। ਤੇ ਅੱਜ ਮੋਨੂ ਤੇਜੀ ਤੁਹਾਡੇ ਆਦਮਪੁਰ ਹਲਕੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹ ਮੁੰਡੇ ਦਾ ਇੱਕ ਨਾਮ। ਇਹ ਨਾਮ ਮੈਂ ਨਹੀਂ ਬਣਾਇਆ, ਉਹਦੀ ਮਿਹਨਤ ਨੇ ਬਣਾਇਆ, ਉਹਨੇ ਮਿਹਨਤ ਕੀਤੀ ਆ। ਇਸੇ ਤਰ੍ਹਾਂ ਹੀ ਇਹ ਸੈਮ ਬੈਠਾ, ਕਰਾਟੇ ਕੋਚ, ਇੰਡੀਆ ਲੈਵਲ ਦਾ ਕੋਚ ਹੈ, ਬਲੈਕ ਬੈਲਟ ਹੈ। ਇਹ ਸਾਡੇ ਕੋਲ ਆਇਆ, ਕਹਿੰਦਾ, ਪ੍ਰਧਾਨ ਜੀ, ਅਸੀਂ ਵੀ ਤੁਹਾਡੇ ਮੋਰਚੇ 'ਚ ਸ਼ਾਮਲ ਹੋਣਾ। ਮੈਂ ਕਿਹਾ, ਮਿੱਤਰਾ, ਸ਼ਾਮਲ ਹੋ ਜਾ ਜਿੱਦਾਂ ਮਰਜ਼ੀ, ਸਾਡੇ ਕੁਝ ਗੱਲਾਂ ਬਾਤਾਂ ਵਾ ਮੋਰਚੇ ਦੀਆਂ, ਜੇਕਰ ਉਹਦੇ ਵਿੱਚ ਚੱਲੋਗੇ ਤਾਂ ਬਹੁਤ ਕੁਛ ਹੈ, ਤੇ ਅਸੀਂ ਕੱਢ ਕੇ ਬਾਹਰ ਮਾਰੀਦਾ ਮੋਰਚੇ ਤੋਂ। ਕਹਿੰਦਾ, ਨਹੀਂ ਜੀ, ਅਸੀਂ ਤੁਹਾਡਾ ਬਹੁਤ ਕੁਛ ਸੁਣਿਆ। ਅੱਜ ਇਹ ਮੁੰਡਾ ਵੀ ਇੰਨੀ ਤਰੱਕੀ ਤੇ ਚਲੇ ਗਿਆ ਵਾ, ਵਿਦੇਸ਼ਾਂ ਵਿੱਚ ਵੀ ਜਾਂਦਾ, ਮੁੰਡਿਆਂ ਨੂੰ ਲੈ ਕੇ ਵੀ ਜਾਂਦਾ ਵਾ, ਸਮਾਜ ਦੀ ਸੇਵਾ ਵੀ ਕਰ ਰਿਹਾ ਵਾ। ਇਸੇ ਤਰ੍ਹਾਂ ਇਹ ਸਾਡਾ ਅਰਜਨ ਮੁੰਡਾ ਬੈਠਾ, ਸਾਡੇ ਮੁੰਡਾ ਜੱਗ ਵਾ, ਸ਼ਾਰਕ ਸਭਰਵਾਲ ਬੈਠਾ ਵਾ, ਨਿਖਿਲ ਬੈਠਾ ਵਾ, ਉਹ ਸਾਡਾ ਮੁੰਡਾ ਬੈਠਾ ਵਾ ਕਾਲੀ ਕਾਲੀ, ਇਹ ਯੰਗ ਬਲੱਡ ਹੈ, ਕਿਉਂਕਿ ਜਦੋਂ ਲੋਕ ਫੇਸਬੁੱਕ ਦੇਖਦੇ ਆ ਨਾ, ਫਿਰ ਮੁੰਡੇ ਲੋਕ ਸਾਡੇ ਨਾਲ ਜੁੜਦੇ ਆ, ਕਿਉਂਕਿ ਸਾਡਾ ਮਕਸਦ ਹੈਗਾ ਵਾ, ਚਾਹੇ ਉਹ ਕਿਸੇ ਵੀ ਮਜ਼ਹਬ ਦਾ ਲੜਕਾ ਹੋਵੇ, ਲੜਕੀ ਹੋਵੇ, ਔਰਤ ਹੋਵੇ, ਬੰਦਾ ਹੋਵੇ। ਲੋਕੀ ਪੈਸੇ ਕਮਾਉਂਦੇ ਆ। ਤੁਹਾਡਾ ਕੀ ਨਾਮ ਜੀ?
ਰਾਮਪਾਲ।
ਤੁਸੀਂ ਐਲਐਲਬੀ ਕੀਤੀ ਆ? For your kind information, ਉਹ ਕੰਮ ਕਰਕੇ ਦਿਖਾਤੇ ਲੋਕਾਂ ਨੂੰ ਕਿ ਜਿਹੜੇ ਲੋਕ ਕਰ ਨਹੀਂ ਸੀ ਸਕਦੇ। ਰੱਬ ਕੋਲੋਂ ਡਰ ਕੇ ਕਹਿੰਦੇ ਆ, ਡੀਜੀਪੀ ਤੋਂ ਲੈ ਕੇ ਸੀਐਮ ਤੱਕ ਏਦਾਂ ਬਾਹਾਂ ਫੜ ਕੇ ਬਿਠਾਏ ਹੋਏ ਆ, ਬੈਠੋ ਥੱਲੇ। ਕਿਉਂਕਿ ਇਹ ਗੱਲਾਂ ਤਾਂ ਹੁੰਦੀਆਂ ਜਦੋਂ ਮੈਨੂੰ ਕੋਈ ਨਾ ਲਾਲਚ ਨਹੀਂ ਹੋਏਗਾ ਕਿ ਮੈਂ ਟਿਕਟ ਨਹੀਂ ਲੈਣੀ। ਜਦੋਂ ਮੈਂ ਟਿਕਟ ਲੈਣੀ ਹੈ ਨਾ, ਤੇ ਮੈਂ ਫਿਰ ਚਮਚਾਗਿਰੀ ਕਰਨੀ ਆ, ਮੈਂ ਲੋਕਾਂ ਦੇ ਪਿੱਛੇ ਪਿੱਛੇ ਘੁੰਮਣਾ ਵਾ ਕਿ ਯਾਰ ਕਿਤੇ ਮੇਰੀ ਟਿਕਟ ਨਾ ਕੱਟੀ ਜਾਵੇ। ਇਸ ਕਰਕੇ ਮੇਰੇ ਵੀਰੋ, ਵਾਲਮੀਕੀ ਸੰਘਰਸ਼ ਮੋਰਚੇ ਦਾ ਇੱਕੋ ਇੱਕ ਮਕਸਦ ਹੈ, ਸਮਾਜ ਦੀ ਸੇਵਾ ਕਰੋ, ਸੱਚ ਤੇ ਖੜੇ ਹੋਵੋ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਆਪਣੇ ਭੈਣ ਭਰਾਵਾਂ ਦਾ ਸਤਿਕਾਰ ਕਰੋ ਤੇ ਗੰਦੀ ਸੰਗਤ ਤੋਂ ਬਚੋ। ਜੋ ਲੋਕ ਚਿੱਟਾ ਵੇਚਦੇ ਆ, ਨਸ਼ਾ ਵੇਚਦੇ ਆ, ਉਹਨਾਂ ਦੇ ਨਾਲ ਇਹ ਮੋਰਚਾ ਕਦੀ ਨਹੀਂ ਖੜਾ ਹੁੰਦਾ ਤੇ ਨਾ ਹੋਵੇਗਾ, ਨਾ ਹੋਵੇਗਾ। ਤੁਹਾਡੀ ਕੋਈ ਸ਼ਾਨ ਦੇ ਬਰਖਲਾਫ ਕੋਈ ਬੰਦਾ, ਕੋਈ ਐਮਐਲਏ, ਕੋਈ ਮੰਤਰੀ, ਕੋਈ ਸੰਤਰੀ, ਕੋਈ ਐਸਐਚਓ, ਕੋਈ ਡੀਐਸਪੀ, ਕੋਈ ਐਸਐਸਪੀ ਤੁਹਾਡੀ ਸ਼ਾਨ ਦੇ ਬਰਖਲਾਫ ਬੋਲ ਜਾਵੇ, ਲੇਕਿਨ ਤੁਸੀਂ ਠੀਕ ਹੋ ਤੇ ਮੋਰਚਾ ਤੁਹਾਡੇ ਨਾਲ ਦਿਨ ਰਾਤ ਖੜਾ ਹੋਏਗਾ, ਤੁੰਨ ਕੇ ਨਾ ਰੱਖ ਦੂਗੇ ਤਾਂ ਫਿਰ ਵੀ। ਲੇਕਿਨ ਸ਼ਰਤ ਕੀ ਹੈ? ਕਿ ਆਪਣੀ ਸ਼ਰਤ ਇੱਕ ਹੀ ਹੈ ਕਿ ਆਪਾਂ ਸੱਚ ਤੇ ਖੜੇ ਹੋਣਾ। ਜੇ ਅੱਜ ਮੋਨੂ ਤੇਜੀ ਸੱਚ ਤੇ ਖੜਾ, ਦੀਦਾਰ ਸੱਚ ਤੇ ਖੜਾ, ਸਾਡੇ ਸਵਰਨ ਸਿੰਘ ਜੀ ਸੱਚ ਤੇ ਖੜੇ ਆ, ਤੇ ਦੁਨੀਆ ਅੱਜ ਸਲਾਮਾਂ ਕਰਦੀ ਹੈ। ਨਹੀਂ ਤਾਂ ਲੋਕ ਪਤਾ ਕੀ ਕਹਿੰਦੇ ਆ? ਉਹ ਛੱਡ ਯਾਰ, ਇਹ ਸ਼ਰਾਬ ਵੇਚਦਾ, ਇਹ ਚਿੱਟਾ ਵਿਕਾਉਂਦਾ, ਇਹ ਗੜੇ ਸੱਟੇ ਦਾ ਕੰਮ ਕਰਦਾ। ਤੇ ਲੋਕੀ ਮੂੰਹ ਤੇ ਸਲੂਟ ਕਰਕੇ ਪਿੱਛੋਂ ਕਹਿੰਦੇ, ਉਹ ਛੱਡ, ਇਹੋ ਜਿਹੇ ਬੰਦੇ ਦੇ ਮੱਥੇ ਨਹੀਂ ਲੱਗਣਾ। ਜਿੰਨੇ ਵੀ ਤੁਸੀਂ ਇੱਥੇ ਬੈਠੇ ਆ, ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਪੜ੍ਹੇ ਲਿਖੇ ਆ, ਤੁਹਾਡਾ ਕਾਰੋਬਾਰ ਕੀ ਆ। ਸੱਚ ਦੀ ਰੋਟੀ ਖਾਓ, ਰਾਤ ਨੂੰ ਨੀਂਦ ਬੜੀ ਵਧੀਆ ਆਉਂਦੀ ਆ, ਬਹੁਤ ਵਧੀਆ ਨੀਂਦ ਆਉਂਦੀ ਆ। ਜਿਹੜਾ ਸੱਚ ਤੇ ਚੱਲਦਾ ਨਾ, ਪ੍ਰਮਾਤਮਾ ਸੱਚੇ ਪਾਤਸ਼ਾਹ ਭਗਵਾਨ ਵਾਲਮੀਕ ਮਹਾਰਾਜ, ਭੋਲੇ ਸ਼ੰਕਰ, ਬਾਬਾ ਨਾਨਕ ਉਹਨਾਂ ਦੀ ਮਦਦ ਆਪ ਕਰਦਾ। ਕਿਉਂਕਿ ਮੈਂ ਤੁਹਾਨੂੰ ਆਪ ਹੀ ਦੱਸਦਾ ਵਾਂ ਕਿ ਮੈਂ ਕੋਈ ਐਡਾ ਵੱਡਾ ਸ਼ਾਹੂਕਾਰ ਨਹੀਂ ਹਾਂ, ਲੇਕਿਨ ਸੱਚ ਤੇ ਚੱਲ ਰਿਹਾ। ਜ਼ਿੰਦਗੀ ਇਹੋ ਜਿਹੀ ਬਿਤਾ ਰਿਹਾ ਕਿ ਰਾਜੇ ਮਹਾਰਾਜੇ ਨਹੀਂ ਬਿਤਾਉਂਦੇ ਹੋਣੇ।
ਜਿਹਨੂੰ ਰਾਤ ਨੂੰ ਨੀਂਦ ਆ ਜਾਵੇ ਨਾ ਸਹੀ ਤਰ੍ਹਾਂ, 10 ਵਜੇ, 10:30 ਨੀਂਦ ਆ ਜਾਵੇ, ਤਾਂ ਸਮਝੋ ਤੁਸੀਂ ਰਾਜੇ ਆ। ਤਾਂ ਜਿਹਨੂੰ ਨੀਂਦ ਹੀ ਨਹੀਂ ਆਉਂਦੀ, ਜਿਹਨੇ ਗਲਤ ਕੰਮ ਕਰਨੇ ਆ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਾਂ ਉਹਨੂੰ ਮਾੜਾ ਮੋਟਾ ਕੁਝ ਕਰਨੇ ਪੈਂਦਾ ਨਸ਼ਾ ਪੱਤਾ। ਇਸ ਕਰਕੇ ਮੇਰੇ ਵੀਰੋ, ਰਾਸ਼ਟਰੀ balmiki sangharsh morcha ਕਪੂਰਥਲੇ ਤੋਂ ਸ਼ੁਰੂ ਹੋਇਆ ਸੀਗਾ। ਅੱਜ ਕਰਦਾ ਕਰਦਾ ਰਾਜਸਥਾਨ, J&K, Himachal, Haryana, Chandigarh ਤੇ ਗਾਂਹ ਤੁਹਾਡੀ ਕਿਰਪਾ ਨਾਲ, ਇਹਨਾਂ ਸਾਰਿਆਂ ਦੀ ਕਿਰਪਾ ਦੇ ਨਾਲ ਮਹਾਰਾਸ਼ਟਰ, ਤਾਮਿਲਨਾਡੂ ਸਾਡੀਆਂ ਆਉਣ ਵਾਲੇ ਸਮੇਂ ਵਿੱਚ ਅਸੀਂ ਜਾਵਾਂਗੇ। ਹਾਂ, ਕੰਮ ਕਰੋ ਲੋਕਾਂ ਦੇ। ਤੁਹਾਨੂੰ ਲੋਕ ਕਹਿਣ ਸਰਪੰਚ ਤੇ ਕੀ, ਤੁਹਾਨੂੰ ਸਰਪੰਚੀ ਤੇ ਤੁਹਾਨੂੰ ਖੜੇ ਕਰਨਾ, ਐਮਸੀ ਇਲੈਕਸ਼ਨ ਤੇ ਤੁਹਾਨੂੰ ਖੜੇ ਕਰਨਾ, ਐਮਐਲਏ ਇਲੈਕਸ਼ਨ ਤੇ ਤੁਹਾਨੂੰ ਖੜੇ ਕਰਨਾ, ਇਹ ਤਾਂ ਮਜ਼ਾ, ਇਹ ਤਾਂ ਮਜ਼ਾ ਵਾ। ਤੇ ਬਾਕੀ ਜਿਹੜੀਆਂ ਵੱਡੀਆਂ ਪਾਰਟੀਆਂ ਕੋਈ ਕਿਸੇ ਨੂੰ ਟਿਕਟ ਨਹੀਂ ਦਿੰਦਾ। ਅਗਲੇ ਕਹਿੰਦੇ ਲਿਓ 20 ਲੱਖ ਰੁਪਈਆ, ਲਿਓ 25 ਲੱਖ ਰੁਪਈਆ, ਲਿਓ 1 ਕਰੋੜ ਰੁਪਈਆ। ਤੇ ਸਾਡੇ ਜਿਹੜੇ ਮੁੰਡੇ ਬੈਠੇ ਆ, ਕਿੱਥੋਂ ਪੈਸੇ ਦੇਣਗੇ? ਦੇ ਸਕਦੇ? ਆਪਣੀ ਹੈਸੀਅਤ ਨਹੀਂ। ਅਗਰ ਹੈਸੀਅਤ ਬਣਾਉਣੀ ਹੈ ਤੇ ਬਾਬਾ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਹੀ ਪਊਗਾ। ਅੱਜ ਬਾਬਾ ਸਾਹਿਬ ਨੂੰ, ਬਾਬਾ ਸਾਹਿਬ ਦੇ, ਇੰਦਰਾ ਗਾਂਧੀ ਦੇ, ਨਹਿਰੂ ਦੇ, ਰਾਜੀਵ ਗਾਂਧੀ ਦੇ, ਕਿਸੇ ਦੇ ਕੋਈ ਸਟੈਚੂ ਪੂਰੇ ਵਰਲਡ ਵਿੱਚ ਨਹੀਂ ਲੱਗੇ ਜਿੰਨੇ ਬਾਬਾ ਸਾਹਿਬ ਦੇ ਪੂਰੇ ਵਰਲਡ ਵਿੱਚ ਸਟੈਚੂ ਲੱਗੇ ਹੋਏ ਨੇ। ਕਿਉਂ ਲੱਗੇ ਹੋਏ ਆ? ਕਿ ਉਹਨਾਂ ਨੇ 32 ਡਿਗਰੀਆਂ ਉਸ ਜ਼ਮਾਨੇ ਵਿੱਚ ਪ੍ਰਾਪਤ ਕੀਤੀਆਂ ਕਿ ਜਦੋਂ ਲੋਕ ਇੱਕ ਦਲਿਤ ਸਮਾਜ ਦਾ ਪਰਛਾਵਾਂ ਨਹੀਂ ਸੀ ਲੈਂਦੇ, ਦਲਿਤ ਸਮਾਜ ਦਾ ਪ੍ਰਧਾਨ ਜੀ ਪਰਛਾਵਾਂ ਨਹੀਂ ਸੀ ਲੈਂਦੇ। ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਵੋ, ਅਫਸਰ ਬਣਾਵੋ। ਜੇ ਕਿਸੇ ਭੈਣ ਭਰਾ ਪੜ੍ਹਦੇ ਆ, ਜੇ ਕਿਸੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਪੜ੍ਹਾਵੋ। ਵਕਤ ਐਉਂ ਨਿਕਲਦਾ, ਐਉਂ ਨਿਕਲਦਾ। ਅੱਜ ਸਾਡੇ ਗਰੀਬ ਘਰਾਣਿਆਂ ਵਿੱਚੋਂ ਕੁੜੀਆਂ ਜੱਜ ਬਣੀਆਂ, ਮੁੰਡੇ ਜੱਜ ਬਣੇ ਆ, ਮੰਤਰੀ ਬਣੇ ਆ, ਡਾਕਟਰ ਬਣੇ ਆ, ਇੰਜੀਨੀਅਰ ਬਣੇ ਆ, ਬੜੇ ਵੱਡੇ ਅਫਸਰ ਬਣੇ ਆ, ਆਈਏ, ਆਈਪੀਐਸ, ਪੀਸੀਐਸ ਕੀਤੀ ਆ। ਕਿਉਂ ਕੀਤੀ ਆ ਬਈ? ਬਾਬਾ ਸਾਹਿਬ ਨੂੰ ਦੇਖ ਕੇ ਕੀਤੀ ਹੈ। ਜੇਕਰ ਉਸ ਜ਼ਮਾਨੇ 'ਚ ਬਾਬਾ ਸਾਹਿਬ ਕਰ ਸਕਦੇ ਸੀਗੇ ਤੇ ਆਪਾਂ ਕਿਉਂ ਨਹੀਂ ਆਪਣੇ ਭਰਾਵਾਂ ਨੂੰ ਕਰਾ ਸਕਦੇ? ਆਪਣੇ ਬੱਚੇ ਨੂੰ ਕਿਉਂ ਨਹੀਂ ਕਰਾ ਸਕਦੇ? ਜਿਹਨਾਂ ਦੇ ਬੱਚੇ ਪੜ੍ਹਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਂ ਤੁਹਾਨੂੰ ਹੱਥ ਜੋੜਦਾ ਵਾਂ, ਜੇ ਕਿਸੇ ਦਾ ਭਰਾ ਵੀ ਪੜ੍ਹਦਾ ਵਾ, ਲਾ ਲਓ ਪੈਸਾ ਉਹਦੇ ਮਗਰ, ਉਹਨੂੰ ਕਹੋ ਪੁੱਤ ਪੜ੍ਹ।
ਡਟ ਕੇ ਪੜ੍ਹ, ਕੱਲ੍ਹ ਨੂੰ ਕਿਤੇ ਪੜ੍ਹ ਜਾਊਗਾ, ਅਫਸਰ ਲੱਗ ਜਾਊਗਾ ਤੇ ਗਰੀਬੀ ਦੂਰ ਹੋ ਜਾਊ। ਤੁਹਾਡੀ ਕਿਸੇ ਮੰਤਰੀ ਨੇ, ਤੁਹਾਡੀ ਕਿਸੇ ਐਮਐਲਏ ਨੇ, ਤੁਹਾਡੀ ਕਿਸੇ ਐਮਪੀ ਨੇ ਗਰੀਬੀ ਦੂਰ ਨਹੀਂ ਕਰਨੀ। ਵਕੀਲ ਸਾਹਿਬ, ਕਿਸੇ ਨੇ ਨਹੀਂ ਕਰਨੀ ਗਰੀਬੀ ਦੂਰ। ਆਪਣੀ ਗਰੀਬੀ ਆਪਾਂ ਦੂਰ ਆਪ ਕਰਨੀ ਹੈ। ਮਿਹਨਤ ਕਰਕੇ, ਪੜ੍ਹ ਕੇ ਅੱਗੇ ਵਧਣਾ ਵਾ, ਬਾਬਾ ਸਾਹਿਬ ਦੇ ਪਾਏ ਹੋਏ ਪੂਰਨੇ ਤੇ ਚੱਲਣਾ ਵਾ। ਇਬਰਾਹਿਮ ਲਿੰਕਨ ਕਹਿੰਦਾ ਜੀ ਮੈਂ ਰਾਸ਼ਟਰਪਤੀ ਬਣਨਾ ਅਮਰੀਕਾ ਦਾ। ਉਹਦੀ ਮਾਂ ਕਹਿੰਦੀ ਸ਼ਰਮ ਕਰ, ਆਪਣੇ ਘਰ ਤਾਂ ਕੋਈ ਗੱਲਬਾਤ ਹੀ ਹੈ ਨਹੀਂ। ਕਹਿੰਦਾ ਮੈਂ ਬਣਨਾ। ਤੇ ਇਬਰਾਹਿਮ ਲਿੰਕਨ ਅਮਰੀਕਾ ਦਾ ਰਾਸ਼ਟਰਪਤੀ ਬਣਿਆ ਸੀਗਾ। ਇਹ ਤੁਸੀਂ ਜਿਹਨੂੰ ਇਤਿਹਾਸ ਪੜ੍ਹਿਆ ਹੋਵੇਗਾ, ਉਹਨੂੰ ਪਤਾ ਹੋਵੇਗਾ। ਬਾਬਾ ਸਾਹਿਬ, ਉਹਦਾ ਮਾਂ-ਬਾਪ ਸੀ ਜਿਹੜਾ, ਜਦੋਂ ਉਹਨੂੰ ਸਕੂਲ ਪਾਉਣ ਗਏ ਤਾਂ ਕਹਿੰਦੇ ਬਾਹਰ ਬਿਠਾਓ ਇਹਨੂੰ ਸਕੂਲ ਤੋਂ। ਉਹ ਕਹਿੰਦਾ ਇਹ ਕਿਉਂ? ਉਹਦਾ ਪਿਓ ਕਹਿੰਦਾ ਨਹੀਂ ਕਾਕਾ, ਆਪਾਂ ਦਲਿਤ ਵਾਂ, ਆਪਾਂ ਨੂੰ ਬਾਹਰ ਹੀ ਲੈਣੇ ਪੈਣਾ। ਅੱਛਾ, ਕਹਿੰਦਾ ਡੈਡੀ, ਇਹ ਗੱਲਾਂ ਕਿੱਦਾਂ ਦੂਰ ਹੋਣਗੀਆਂ? ਕਹਿੰਦਾ ਪੜ੍ਹ, ਇਹ ਗੱਲ ਕਿਸੇ ਨੂੰ ਪਤਾ ਨਹੀਂ ਹੈ, ਪੜ੍ਹ, ਪੜ੍ਹ ਕੇ ਇੰਨਾ ਮਹਾਨ ਬਣ ਜਾ ਕਿ ਲੋਕ ਤੈਨੂੰ ਪੂਜਣਾ ਸ਼ੁਰੂ ਕਰ ਦੇਣ। ਇਹ ਜਿੰਨੇ ਵੀ ਆਪਣੇ ਇੱਥੇ ਮੁੰਡੇ ਨੌਜਵਾਨ ਬੈਠੇ ਆ, ਮੇਰੀ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਤੁਹਾਨੂੰ ਲੀਡਰ ਨੇ ਨਹੀਂ ਕਹਿਣਾ ਪੜ੍ਹੋ, ਕਿਸੇ ਲੀਡਰ ਨੇ ਨਹੀਂ ਕਹਿਣਾ ਕੰਮ ਕਰੋ। ਤੁਹਾਨੂੰ ਲੀਡਰਾਂ ਨੇ ਪੁੱਠੇ ਰਸਤੇ ਪਾਉਣਾ। ਉਹ ਕਾਕਾ ਸ਼ਰਾਬ ਵੇਚ ਲਾ, ਕੋਈ ਗੱਲ ਨਹੀਂ, ਬੈਠੇ ਆ। ਓਏ ਕਰ ਬਦਮਾਸ਼ੀ, ਛੁਡਾ ਲਾਂਗੇ। ਕਦੀ ਆਪਣੇ ਬੱਚਿਆਂ ਨੂੰ ਇਹੋ ਜਿਹੇ ਰਸਤੇ ਤੇ ਪਾਉਂਦੇ ਹੋ? ਪਾਉਂਦੇ ਕਦੀ? ਕੋਈ ਪਾਉਂਦਾ? ਇਸ ਕਰਕੇ ਰਾਸ਼ਟਰੀ ਵਾਲਮੀਕਿ ਸੰਘਰਸ਼ ਮੋਰਚੇ ਦਾ ਜੋ ਸੋਚ ਵਾ, ਅਸੀਂ ਜਿੰਨਾ ਚਿਰ ਜੀਣਾ ਵਾ, ਖਾਸ ਕਰਕੇ ਮੈਂ ਜਦੋਂ ਇਹ ਮੋਰਚਾ ਚਲਾਇਆ ਸੀਗਾ, ਮੈਂ ਵੀ ਕਿ ਮੈਂ ਬੰਬੇ ਡਿਊਟੀ ਕਰਦਾ ਸੀ ਏਅਰਪੋਰਟ ਤੇ, ਉੱਥੇ ਮੈਂ ਬਾਲ ਠਾਕਰੇ ਦਾ ਦੇਖਿਆ ਤੇ ਮੈਨੂੰ ਉੱਥੋਂ ਸ਼ੌਕ ਪੈ ਗਿਆ। ਮੈਂ ਇੰਸਪੈਕਟਰੀ ਨੂੰ ਛੱਡ ਕੇ ਆ ਗਿਆ। ਮੈਂ ਕਿਹਾ ਯਾਰ ਸਮਾਜ ਦੇ ਲੀਡਰ ਬਣਨਾ ਵਾ, ਸਮਾਜ ਬਹੁਤ ਪਿੱਛੇ ਆ, ਕਿਉਂਕਿ ਮੈਂ ਵੀ ਇੱਕ ਸਧਾਰਨ ਘਰ ਵਿੱਚੋਂ ਸੀਗਾ, ਵੈਲ ਐਜੂਕੇਟਡ, ਸਬ ਇੰਸਪੈਕਟਰ direct ਭਰਤੀ ਹੋਇਆ। ਮੈਂ ਵੀ ਘੱਟੋ ਘੱਟ ਐਸਐਸਪੀ ਰਿਟਾਇਰ ਹੋਣਾ। ਲੇਕਿਨ ਅੱਗੇ ਉਹ ਵੱਧਦੇ ਆ ਜਿਹਨਾਂ ਦੇ ਇਰਾਦੇ ਮਜ਼ਬੂਤ ਹੁੰਦੇ ਆ, ਜਿਹਨਾਂ ਦੇ ਇਰਾਦੇ ਪੱਕੇ ਹੁੰਦੇ ਆ, ਜਿਹੜੇ ਸੋਚ ਲੈਂਦੇ ਆ ਕਿ ਯਾਰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਵਾ, ਚਾਹੇ ਜੋ ਮਰਜ਼ੀ ਹੋ ਜਾਏ। ਤੁਸੀਂ ਅੱਜ ਇੱਥੋਂ ਕੁਛ ਨਾ ਕੁਛ ਲੈ ਕੇ ਜਾਈਓ। ਜਿਹੜੇ ਜਿਹੜੇ ਵੀ ਫੀਲਡ ਵਿੱਚ ਲੱਗੇ ਹੋਏ ਆ, ਜਿਹੜੇ ਜਿਹੜੇ ਵੀ ਤੁਸੀਂ ਫੀਲਡ ਵਿੱਚ ਕੰਮ ਕਰਦੇ ਆ, ਆਪਣੇ ਫੀਲਡ ਵਿੱਚ ਇਹੋ ਜਿਹਾ ਕੰਮ ਕਰੋ ਕਿ ਅੱਗੇ ਵਧਦੇ ਚੱਲੋ, ਅੱਗੇ ਵਧਦੇ ਚੱਲੋ। ਅੱਗੇ ਵਧੋਗੇ ਤੇ ਮਿੱਤਰੋ, ਇੱਕ ਦਿਨ ਇਹੋ ਜਿਹਾ ਆਉਣਾ ਕਿ ਜਿਹੜਾ ਇਨਸਾਨ ਇਸ ਦੁਨੀਆ ਤੇ ਆਇਆ, ਉਹਨੇ ਇਸ ਦੁਨੀਆ ਨੂੰ ਛੱਡ ਕੇ ਵੀ ਜਾਣਾ। ਇਹ ਸੱਚ ਵਾ। ਬੜੇ ਬੜੇ ਸੰਤ, ਫੱਕਰ, ਔਲੀਏ ਛੱਡ ਗਏ ਦੁਨੀਆ ਨੂੰ, ਤੇ ਆਪਾਂ ਨੂੰ ਵੀ ਛੱਡਣੀ ਪੈਣੀ ਆ। ਜਦੋਂ ਆਪਾਂ ਇਸ ਦੁਨੀਆ ਨੂੰ ਛੱਡੀਏ ਤਾਂ ਲੋਕ ਕਹਿਣ, ਯਾਰ ਅੱਜ ਘਾਟਾ ਪੈ ਗਿਆ, ਉਹ ਬੰਦਾ ਸਾਡੇ ਸਮਾਜ ਵਿੱਚੋਂ ਚਲੇ ਗਿਆ। ਤੇ ਇਹ ਨਾ ਕਹਿਣ, ਚੰਗਾ ਹੋਇਆ ਯਾਰ, ਇਹ ਬੰਦਾ ਮਾੜਾ ਸੀਗਾ, ਚੰਗਾ ਹੋਇਆ ਮਰ ਗਿਆ, ਇਹ ਬੰਦਾ ਬਹੁਤ ਮਾੜਾ ਸੀਗਾ। ਇਸ ਕਰਕੇ ਵੀਰੋ, ਤੁਸੀਂ ਮੇਰੇ ਵਿੱਚ ਬੱਚਿਆਂ ਦੇ ਬਰਾਬਰ ਵੀ ਬੈਠੇ ਆ, ਮੇਰੇ ਭਰਾ ਵੀ ਬੈਠੇ ਆ, ਮੇਰੇ ਸਾਥੀ ਵੀ ਬੈਠੇ ਆ। ਰੋਸ਼ਨ ਸਬਰ ਵਾਸਤੇ ਠਾਣਿਆ ਹੋਇਆ ਵਾ, ਜਿੰਨਾ ਚਿਰ ਜੀਣਾ ਸਮਾਜ ਦੇ ਵਿੱਚ ਲੀਡਰ ਪੈਦਾ ਕਰਕੇ ਜਾਣੇ ਆ। ਇੱਕ ਦਿਨ ਆਏਗਾ, ਜਿਹੜੇ ਲੀਡਰ ਪੈਦਾ ਕਰਾਂਗੇ ਉਹਨਾਂ ਵਿੱਚੋਂ ਐਮਐਲਏ, ਐਮਪੀ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਇੱਕ ਦਿਨ ਉਹ ਵੀ ਬਣਨਗੇ।
Audio Jungle.